ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਗੁਰਦਾਸਪੁਰ ਪੁਲਿਸ ਅਤੇ ਸਪੈਸ਼ਲ ਬ੍ਰਾਂਚ ਦੀ ਟੀਮ ਨੇ ਇੱਕ ਅੰਤਰਰਾਜੀ ਨਸ਼ਾ ਤਸਕਰ ਗਿਰੋਦਾ ਪਰਦਾਫਾਸ਼ ਕਰਦਿਆਂ ਗਿਰੋਦੇ ਤਿੰਨ ਮੈਂਬਰਾਂ ਨੂੰ 19,80,000 ਰੁਪਏ ਦੀ ਭਾਰਤੀ ਕਰੰਸੀ 288 ਗ੍ਰਾਮ ਹੈਰੋਇਨ ਇੱਕ ਪਿਸਤੌਲ ਬੱਤੀ ਬੋਰ ਤਿੰਨ ਜਿੰਦਾ ਕਾਰਤੂਸ ਸਮੇਤ ਕਾਬੂ ਕੀਤਾ। ਮਾਮਲੇ ਵਿੱਚ ਦੋ ਹੋਰ ਬੇਪਿਆ ਨੂੰ ਨਾਮ ਜਿਹਾ ਤੋਂ ਦਿੱਤਾ ਗਿਆ ਹੈ ਜਿਨ੍ਹਾਂ ਵਿੱਚੋਂ ਇੱਕ ਗਿਰੋ ਦਾ ਸਰਗਾਨਾ ਸੋਨੂ ਨਾਮਕ ਨੌਜਵਾਨ ਕੈਨੇਡਾ ਤੋਂ ਇਹ ਗਿਰੋ ਚਲਾ ਰਿਹਾ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਮਹਿੰਮ ਦੇ ਤਹਿਤ ਮਹਾਂਜੋਗ ਮੁਖਮਤ ਜੀ ਪੰਜਾਬ ਸ੍ਰੀ ਭਗਵੰਤ ਸਿੰਘ ਮਾਨ ਜੀ ਤੇ ਮਹਾਂਜੋਗ ਡਾਇਰੈਕਟਰ ਜਨਰਲ ਪੁਲਿਸ ਸ੍ਰੀ ਗੌਰਵ ਯਾਦਵ ਆਈਪੀਐਸ ਜਿਨ੍ਹਾਂ ਦੀ ਹਦਾਇਤਾਂ ਦੇ ਮੁਤਾਬਕ ਸ੍ਰੀ ਹਰੀਸ਼ ਦੇਮਾ ਐਸਐਸਪੀ ਗਦਾਸਪੁਰ ਜੀ ਵੱਲੋਂ ਇਹ ਚਲਾਈ ਗਈ ਮਹਿੰਮ ਦੇ ਤਹਿਤ ਜਿਹੜਾ ਹੈਗਾ ਪੁਨੀਆਰ ਠੁਗਨ ਮਿਲ ਦੇ ਕੋਲ ਜਿਹੜੀ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀਗਾ ਇਹਦੇ ਵਿੱਚ 48 ਯੀ ਦੇ 48 ਯੀਆ ਕਪਲਗਮਾਦ ਦੀ ਸੁਪਰਵੀਜ਼ਨ ਦੇ ਵਿੱਚ ਗੁਰਵਿੰਦਰ ਸਿੰਘ ਅ ਚਾਸ ਸਪੈਸ਼ਲ ਬ੍ਰਾਂਚ ਨਾਲ ਪੁਲਿਸ ਪਾਰਟੀ ਜਿਹੜੀ ਹੈਗੀ ਆ ਨਾਕੇ ਤੇ ਮੌਜੂਦ ਸੀ। ਤੋਂ ਜੰਮੂ ਸਾਈਡ ਤੋਂ ਜਿਹੜੀ ਗੱਡੀ ਇੱਕ ਪੁਨੀਆਰ ਨਾਕੇ ਤੇ ਬਲੇਰੋ ਗੱਡੀ ਜਿਹੜੀ ਹੈਗੀ ਆ ਸ਼ੱਕੀ ਹਾਲਤ ਵਿੱਚ ਉਹਨਾਂ ਨੇ ਰੋਕ ਕੇ ਚੈੱਕ ਕੀਤੀ। ਤੋਂ ਜੰਮੂ ਬੀ ਉਸ ਨੰਬਰ ਸੀ ਉਹਦਾ ਉਹਦੇ ਵਿੱਚੋਂ ਕੋਈ ਨਸ਼ੀਲੀ ਚੀਜ਼ ਹੋਣ ਦਾ ਸ਼ੱਕ ਸੀ ਇਹਨਾਂ ਨੂੰ ਪੁਲਿਸ ਪਟਨੀ ਚੈੱਕ ਕੀਤਾ ਤਾਂ ਡੀਐਸਪੀ ਅਜਕਮਾ ਤੇਰਾ ਡੀਐਸਪੀ ਐਂਡੀਪੀ ਆ ਸਕਦਾ ਹੈ ਉਹਨਾਂ ਨੂੰ ਬੁਲਾਇਆ ਗਿਆ ਮੌਕੇ ਸੋ ਉਹਨਾਂ ਦੀ ਹਾਜ਼ਰੀ ਵਿੱਚ ਪ੍ਰੋਪਰ ਉਹਨੂੰ ਲਗਦੀ ਰਸਾਇਸ਼ੀ ਲਈ ਗਈ ਸੋ ਚੈਕਿੰਗ ਦੇ ਦੌਰਾਨ ਗੱਡੀ ਵਿੱਚੋਂ ਮومی ਕੰਗ ਜਿਹੜਾ ਕਾਲਾ ਲੱਗਦਾ ਕਾਲੇ ਸੀ ਉਹਦੇ ਵਿੱਚੋਂ ਡਰਗ ਮੰਨੀ ਕੈਸ਼ ਕ੍ਰੀਪ 16 ਲੱਖ 80 ਹਜ਼ਾਰ ਰੁਪਿਆ ਉਹਦੇ ਵਿੱਚ ਹੀ ਕੁਝ ਜਿਹੜੇ ਡਰਗ ਸੀ ਫੈਰੋਨਸੀ 288 ਗ੍ਰਾਮ ਇਹ ਕੀ ਕਰੰਦ ਇਹ ਕੀ ਬ੍ਰਾਂਧ ਹੋਈ ਸੋ ਇਹਨਾਂ ਦੀ ਜਿਹੜੀ ਮੋੜਲੀ ਪੁਸ਼ਕਿਸ਼ ਤੋਂ ਇਹ ਗੱਲ ਸਾਹਮਣੇ ਆਈ ਜਿਹੜੇ ਅਕਿਊਜ਼ ਨੇ ਮੌਕੇ ਤੋਂ ਗੱਡੀ ਵਿੱਚ ਜਿਹੜੇ ਅਰੈਸਟ ਕੀਤੇ ਕਾਬੂ ਕੀਤੇ ਉਹਨਾਂ ਵਿੱਚ ਅਮਨਦੀਪ ਸਿੰਘ ਅਮਨੀਰ ਸਿੰਘ ਅਭੀ ਦਵਿੰਦਰ ਕੁਮਾਰ ਇਹ ਤਿੰਨੇ ਜੰਮੂ ਬੇਸ ਦੇ ਹੈਗੇ ਨੇ ਸੋ ਇਹਨਾਂ ਦੀ ਪੁਸ਼ਕਿਸ਼ੇ ਸਾਹਮਣੇ ਆਇਆ ਵੀ ਜਿਹੜਾ ਸ਼ਕਤੀ ਕੁਮਾਰ ਹੈ ਮੇਨ ਜਿਹੜਾ ਹੈਗਾ ਧੰਦਾ ਕੰਮ ਕਰ ਇਹ ਨਸ਼ਾ ਧੰਦਾ ਕਰਦਾ ਹੈਗਾ ਉਹਦੇ ਨਾਲ ਹੀ ਇੱਕ ਸੋਨੂ ਬੇਸ ਦਾ ਆਦਮੀ ਹੈਗਾ ਉਹ ਬਾਹਰ ਕੈਨੇਡਾ 'ਚ ਰਹਿੰਦਾ ਲੇਕਿਨ ਉਹ ਜੰਮੂ ਏਰੀਆ ਨੂੰ ਬਿਲੋਂਗ ਕਰਦਾ ਸੋ ਜਿਹੜੇ ਮੇਨ ਜਿਹੜੇ ਉਹਨਾਂ ਦੇ ਮੇਨ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ ਜਿਹੜਿਆਂ ਦੇ ਸੋਨੂ ਤੇ ਸ਼ਕਤੀ ਕੁਮਾਰ ਨੇ ਸੋ ਇਹਨਾਂ ਜਿਹੜੀ ਇੱਕ ਬਲੇਰੋ ਗੱਡੀ ਜਿਹੜੀ ਹੈਗੀ ਸੀ ਸ਼ਕਤੀ ਕੁਮਾਰ ਨੇ ਪ੍ਰੋਵਾਈਡ ਕੀਤੀ ਸੀ ਉਹਦੇ ਵਿੱਚ ਜਿਹੜਾ ਹੈਗਾ ਇਹ ਕੈਸ਼ ਡਰਗ ਮੰਨੀ ਲੈ ਕੇ ਜਾ ਰਹੀ ਸੀ ਤੇ ਅੰਮ੍ਰਿਤਸਰ ਤੋਂ ਉਹਨਾਂ ਨੇ ਡਰਗ ਲੈ ਕੇ ਆਉਣੀ ਸੀ ਸੋ सोनू सोनू ਤੇ ਸ਼ਕਤੀ ਤੇ ਕਹਿੰਦੇ ਸੀ ਡਰਗ ਲੈ ਕੇ ਆਉਂਦੇ ਸੀ ਸੋ ਇਸੇ ਦੌਰਾਨ ਇਹਨਾਂ ਨੇ ਤਰੀਬਨ 1 ਮਹੀਨਾ ਪਹਿਲਾਂ ਜਿਹੜਾ ਹੈਗਾ ਇਹ ਅਭੀ ਅਮਨੀਤ ਅਭੀ ਇਹ ਮੇਨ ਹੈਗਾ ਮਾਸਟਰਮਾਈਂਡ ਹੈ ਇਹੀ ਜੇਲ੍ਹ ਤੋਂ ਬਾਹਰ ਆਇਆ ਸੀ ਸੋ ਇਹ ਉੱਥੋਂ सोनू ਤੇ ਰਹਿਕੀ ਤੇ ਕਹਿੰਦੇ ਡਰਗ ਮੰਨੀ ਲੈ ਕੇ ਜਿਹੜੀ ਬਲੇਰੋ ਗੱਡੀ ਹੈ ਸ਼ਕਤੀ ਨੇ ਪ੍ਰੋਵਾਈਡ ਕੀਤੀ ਸੀ ਉਸ ਗੱਡੀ ਤੇ ਅਮਰਸਰ ਤੋਂ ਇਹਨਾਂ ਡਰਗ ਲੈ ਕੇ ਆਉਂਦੇ ਸੋ ਇਹਨੂੰ ਨਾਕੇ ਤੇ ਆਪਣੇ ਇਹ ਲਾਈਨ ਜਾ ਰਹੀ ਸੀ ਜਦੋਂ ਇਹ ਗੱਲ ਕੁਸ਼ਕ ਦੇ ਸਾਹਮਣੇ ਆਈ ਇਹ ਵੀ ਅੱਡਾ ਲੈ ਕੇ ਆਉਣੀ ਸੀ ਸੋ ਪਹਿਲੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਸੋ ਇਹਨਾਂ ਵਿੱਚੋਂ ਜਿਹੜੀ ਕੁਸ਼ ਡਰਗ ਹੈ 288 ਗ੍ਰਾਮ ਦੀ ਹੈਗੀ ਇਹ ਮਿਲ ਗਈ ਇਹਨਾਂ ਕੋਲ ਸੀ ਤੇ ਬਾਕੀ ਇਹ ਡਰਗ ਬਣੀ ਕੈਸ਼ ਮਿਲਿਆ ਹੈਗਾ ਔਰ ਇਸ ਤੋਂ ਇਲਾਵਾ ਇਹ ਪਹਿਲਾਂ ਵੀ ਚੱਕਰ ਲਾ ਚੁਕੇ ਨੇ ਜਿਹੜਾ ਅਮਨੀਤ ਅਭੀ ਹੈ ਤੇ ਇੱਕ ਦੀਪੂ ਨਾਮ ਦਾ ਵਿਅਕਤੀ ਹੈ ਉਹ ਵੀ ਨਾਲ ਫਿਕਰ ਹੋਇਆ ਇਹ ਡਿਟੇਲ ਕੁਸ਼ਕ ਦੇ ਸਾਹਮਣੇ ਆਈ ਹੈ ਵੀ ਇਹ ਤਕਰੀਬਨ 4 ਚੱਕਰ ਜਿਹੜੇ ਹੈਗੇ ਨੇ ਇਹ ਗੈਸ਼ ਜਿਹੜਾ ਹੈਗਾ ਡਰਾਈਵ ਕਰ ਚੁੱਕਿਆ ਹੈ ਡਰਗ ਮੰਨੀ ਦੀਪੂ ਦੇ ਨਾਮ ਸੋ ਦੋ ਚੱਕਰ ਜਿਹੜੇ ਸੀ ਤਿੰਨ ਚੱਕਰ ਤਕਰੀਬਨ ਇਹ ਜਿਹੜੇ ਹੈਗੇ ਨੇ ਇਹ ਡਰਗ ਆਪਣਾ ਹੈਰੋਨ ਹੈ ਚਾਰ ਪਾਰ ਪੈਕੇਟ ਤੇ 6 ਪੈਕੇਟ ਜਿਹੜੇ ਹੈਗੇ ਨੇ ਪਹਿਲਾਂ ਵੀ ਚੱਕਰ ਲਾ ਚੁੱਕੇ ਨੇ ਸੋ ਇਹ ਗਦਾਸਪੁਰ ਤੋਂ ਲੈ ਕੇ ਗਏ ਸੀ ਇਹ ਸੋਨੂ ਦੇ ਕਹਿੰਦੇ ਬਭਰੀ ਪਾਈਵਰ ਸਨਾਕੇ ਦੇ ਕੋਲੋਂ ਇਹਨਾਂ ਨੂੰ ਜਿਹੜਾ ਹੈਗਾ ਅਜ ਪੁਸ਼ਕ ਚ ਆਇਆ ਵੀ ਇਹਨਾਂ ਨੇ ਲੈ ਕੇ ਗਏ ਸੀ ਸੋ ਜੋ ਤੇਜਾ ਚੱਕਰ ਸੀਗਾ ਲਾਸਟ ਜਿਹੜਾ ਹੈਗਾ 28 ਤਰੀਕ ਨੂੰ ਇਹਨਾਂ ਕੋਲ ਹੋਰ 288 ਗ੍ਰਾਮ ਜਿਹੜੀ ਹੈਗੀ ਆਬਰਾਮਦ ਹੋਈ ਸੀ ਸੋ ਇਹਨਾਂ ਕੋ ਨੂੰ ਦੁਬਾਰਾ ਹੋਰ ਪੁਸ਼ਕਿਸ਼ ਕੀਤੀ ਗਈ ਤਾਂ ਇਹਦੇ ਵਿੱਚ ਹੋਰ ਡਰਗਮਨੀ 3 ਲੱਖ 1100 ਡਰਗਮਨੀ ਹੋਰ ਬਰਾਮਦ ਹੋਈ ਹੈ ਤੇ ਇੱਕ ਪਿਸਤਲ ਬੱਤੀ ਬੋਰ ਤੇ ਤਿੰਨ ਰਾਉਂਡ ਜਿਹੜੇ ਹੈਗੇ ਨਾ ਕੋ ਬਰਾਮਦ ਹੋਏ ਨੇ ਇਹ ਜੰਮੂ ਤੋਂ ਇਹਨਾਂ ਨੇ ਬਰਾਮਦ ਕਰਵਾਏ ਨੇ ਸੋ ਮੇਨ ਜਿਹੜੇ ਮਾਸਟਰਮਾਈਂਡ ਨੇ ਜਿਹੜੇ ਇਹਨਾਂ ਦੇ ਬੈਕਫੁੱਟ ਤੇ ਨੇ ਉਹ ਸ਼ਕਤੀ ਤੇ ਸੋਨੂ ਨੇ ਸੋ ਇਹ ਜਿਹੜਾ ਹੈਗਾ ਇੰਟਰਨੈਸ਼ਨਲ ਜਿਹੜਾ ਰੈਕਟ ਹੈ ਇਹ ਅਸੀਂ ਬਰਸਟ ਕੀਤਾ ਹੈਗਾ ਸੋ ਐਸਪੀ ਦਿਨਾਂ ਨਗਰ ਇੰਚਾਰਜ ਸੀ ਆਈਏ ਗੁਰਵਿੰਦਰ ਸਪੈਸ਼ਲ ਬ੍ਰਾਂਚ ਇੰਚਾਰਜ ਤੇ ਐਸਐਚਓ ਦਿਨਾਂ ਨਗਰ ਨੇ ਇਹਨਾਂ ਪੂਰੀ ਮਿਹਨਤ ਕਰਕੇ ਇਹ ਜਿਹੜਾ ਹੈਗਾ ਮਡੂਲ ਬਰਸਟ ਕੀਤਾ ਹੈਗਾ ਸੋ ਫਰਦਰ ਵੀ ਹੈਗੇ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਰਿਮਾਂਡ ਲਵਾਵਾਂਗੇ ਇਹਨਾਂ ਦਾ ਹੋਰ ਅਸੀਂ ਪਤਾ ਕਰਾਂਗੇ ਵੀ ਕਿੱਥੋਂ ਇਹ ਲੈ ਕੇ ਆਉਂਦੇ ਨੇ ਤੇ ਕਿੱਥੇ ਹੈਗੇ ਸਪਲਾਈ ਕਰਦੇ ਨੇ